ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ ਤੇ ਆਪਾਂ ਤੁਹਾਨੂੰ ਭਾਖੜਾ ਡੈਮ ਦੀ, ਪੌਂਗ ਡੈਮ ਦੀ, ਹਰੀਕੇ ਹੈੱਡ ਵਰਕਸ ਦੀ ਜਿਹੜੀ ਰਿਪੋਰਟ ਦੇਣ ਜਾ ਰਹੇ ਹਾਂ। ਅੱਜ 15 ਅਗਸਤ 2025, ਜਿਹੜਾ ਸਵੇਰੇ 6 ਵਜੇ ਦਾ ਪੌਂਗ ਡੈਮ ਕਿੰਨਾ ਸੀਗਾ, ਹਰੀਕੇ ਹੈੱਡ ਵਰਕਸ ਤੋਂ ਕਿੰਨਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ, ਹਰੀਕੇ ਹੈੱਡ ਵਰਕਸ ਤੇ ਕਿੰਨਾ ਪਾਣੀ ਆ ਰਿਹਾ। ਜੇਕਰ ਐਵਰੇਜ ਦੀ ਗੱਲ ਕਰੀਏ ਹਰੀਕੇ ਦੀ, 24 ਘੰਟੇ ਵਿੱਚ ਕਿੰਨਾ ਪਾਣੀ ਆਇਆ ਤੇ ਕਿੰਨਾ ਛੱਡਿਆ ਗਿਆ, ਭਾਖੜਾ ਡੈਮ ਦੀ ਕੀ ਅਪਡੇਟ ਆ, ਪੌਂਗ ਡੈਮ ਦੀ 8 ਵਜੇ ਦੀ ਕੀ ਰਿਪੋਰਟ ਆ। ਸੋ ਕਿਰਪਾ ਕਰਕੇ ਮੇਰੇ ਵੀਰੋ, ਵੀਡੀਓ ਜਿਹੜੀ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰੀ ਚੱਲੋ, ਤਾਂ ਜਿਹੜੀ ਸਹੀ ਜਾਣਕਾਰੀ ਉਹ ਸਾਰੇ ਭੈਣ ਭਰਾਵਾਂ ਤੱਕ ਜਿਹੜੀ ਪਹੁੰਚਦੀ ਰਵੇ। ਸੋ ਅੱਜ ਕਿਸੇ ਕੰਮ ਕਰਕੇ ਆਪਾਂ ਨੂੰ ਜਿਹੜਾ ਥੋੜਾ ਪਾਸੇ ਬਾਹਰ ਆਉਣਾ ਪਿਆ, ਜਿਸ ਕਰਕੇ ਮੈਂ ਹੁਣ ਤੁਹਾਨੂੰ ਆਪਣੇ ਰਿਪੋਰਟ ਦੇਣ ਜਾ ਰਿਹਾ। ਜੇਕਰ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਆਪਾਂ ਗੱਲ ਪੌਂਗ ਡੈਮ ਦੀ ਕਰ ਲੈਂਦੇ ਹਾਂ। ਸਵੇਰੇ 6 ਵਜੇ ਦੀ ਰਿਪੋਰਟ ਅੱਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਦੇ ਚੁੱਕੇ ਹਾਂ। ਜੇਕਰ ਹੁਣ 8 ਵਜੇ ਦੀ ਰਿਪੋਰਟ ਦੇਖੀਏ ਤਾਂ ਜਿਹੜਾ ਪੌਂਗ ਡੈਮ ਦਾ ਜਿਹੜਾ ਲੈਵਲ ਆ ਉਹ 1377.14 ਫੁੱਟ ਤੇ ਪਹੁੰਚ ਚੁੱਕਾ। ਟੋਟਲ ਜਿਹੜਾ ਪਾਣੀ ਰੱਖਣ ਦੀ ਸ਼ਮਤਾ ਹੈ ਪੌਂਗ ਡੈਮ ਦੇ ਵਿੱਚ ਉਹ 1400 ਫੁੱਟ ਆ, ਜਿਹੜਾ ਕਿ 1377.14 ਫੁੱਟ ਤੇ ਚੱਲ ਰਿਹਾ ਸਵੇਰੇ 8 ਵਜੇ 15 ਅਗਸਤ 2025। ਜੇਕਰ ਆਪਾਂ ਇਹਦੇ ਵਿੱਚ ਪਾਣੀ ਇਨਫਲੋ ਦੀ ਗੱਲ ਕਰੀਏ ਤਾਂ 70,173 ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਕਰ ਰਿਹਾ। ਜੇਕਰ ਟਰਬਾਈਨਾਂ ਦੇ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ 17,793 ਕਿਊਸਿਕ ਜਿਹੜਾ ਪਾਣੀ ਆ ਟਰਬਾਈਨਾਂ ਦੇ ਥਰੂ ਆਊਟਫਲੋ ਕਰ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ 39,238 ਕਿਊਸਿਕ ਜਿਹੜਾ ਪਾਣੀ ਆ ਸਪਿਲਵੇ ਗੇਟਾਂ ਦੇ ਰਾਹੀਂ ਆਊਟਫਲੋ ਕਰ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ 57,031 ਕਿਊਸਿਕ ਜਿਹੜਾ ਪਾਣੀ ਆ ਟੋਟਲ ਜਿਹੜਾ ਉਹ ਆਊਟਫਲੋ ਕਰ ਰਿਹਾ ਹੈ ਪੌਂਗ ਡੈਮ ਤੋਂ ਸਵੇਰੇ 8 ਵਜੇ। ਜੇਕਰ ਹੁਣ ਆਪਾਂ ਗੱਲ ਕਰ ਲਈਏ ਭਾਖੜਾ ਡੈਮ ਦੀ, ਭਾਖੜਾ ਡੈਮ ਦੀ ਸਵੇਰ ਦੀ ਆਪਾਂ 8 ਵਜੇ ਦੀ ਰਿਪੋਰਟ, ਸੌਰੀ 6 ਵਜੇ ਦੀ ਰਿਪੋਰਟ ਦੇਖੀਏ ਤਾਂ ਜਿਹੜਾ ਪੂਰਾ ਪਾਣੀ ਰੱਖਣ ਦੀ ਜਿਹੜੀ ਸ਼ਮਤਾ ਹੈ ਉਹ ਆਪਣੇ ਲਗਭਗ ਆਪਣੀ 1685 ਫੁੱਟ ਤੇ ਆ। ਜੇਕਰ ਸਵੇਰੇ 6 ਵਜੇ 15 ਅਗਸਤ 2025 ਦੀ ਦੇਖੀਏ ਤਾਂ 1655.06 ਫੁੱਟ ਤੇ ਜਿਹੜਾ ਭਾਖੜੇ ਦਾ ਡੈਮ ਲੈਵਲ ਆ ਉਹ ਪਹੁੰਚ ਚੁੱਕਾ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 76,064 ਕਿਊਸਿਕ ਜਿਹੜਾ ਪਾਣੀ ਆ ਭਾਖੜੇ ਡੈਮ ਦੇ ਵਿੱਚ ਆ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 24,063 ਕਿਊਸਿਕ ਜਿਹੜਾ ਪਾਣੀ ਆ ਅਗਲੇ ਪਾਸੇ ਜਿਹੜਾ ਭਾਖੜੇ ਤੋਂ ਆਊਟਫਲੋ ਕੀਤਾ ਜਾ ਰਿਹਾ, ਛੱਡਿਆ ਜਾ ਰਿਹਾ। ਜੇਕਰ ਹੁਣ ਆਪਾਂ ਹਰੀਕੇ ਦੀ ਅਪਡੇਟ ਦੇਖੀਏ ਸਵੇਰੇ 6 ਵਜੇ ਦੀ ਤਾਂ ਜਿਹੜਾ ਪੌਂਡ ਲੈਵਲ ਆ 688.10 ਫੁੱਟ ਤੇ ਜਿਹੜਾ ਚੱਲ ਰਿਹਾ। ਜੇਕਰ ਅਪਸਟ੍ਰੀਮ ਦੀ ਗੱਲ ਕਰੀਏ ਤਾਂ 1,01,725 ਕਿਊਸਿਕ ਜਿਹੜਾ ਪਾਣੀ ਆ ਉਹ ਆਪਣਾ ਹਰੀਕੇ ਹੈਡ ਤੇ ਆ ਰਿਹਾ ਹੈ, ਮਤਲਬ ਕਿ ਇਨਫਲੋ ਕਰ ਰਿਹਾ ਹੈ ਸਵੇਰੇ 6 ਵਜੇ 15 ਅਗਸਤ 2025। ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ 79,506 ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟ੍ਰੀਮ ਕੀਤਾ ਜਾ ਰਿਹਾ ਹੈ ਆਪਣੇ ਹਰੀਕੇ ਹੈੱਡ ਵਰਕਸ ਤੋਂ ਹੇਠਲੇ ਪਾਸੇ, ਫਿਰੋਜ਼ਪੁਰ ਵਾਲੇ ਪਾਸੇ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 8237 ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,795 ਕਿਊਸਿਕ ਜਿਹੜਾ ਪਾਣੀ ਆ ਉਹ ਰਾਜਸਥਾਨ ਫੀਡਰ ਨੂੰ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 187 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਦਿੱਤਾ ਜਾ ਰਿਹਾ। ਸੋ ਮੇਰੇ ਵੀਰੋ, ਵੀਡੀਓ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ, ਹਰ ਘਰ ਹਰ ਫੋਨ 'ਚ ਪਹੁੰਚਾ ਦਿਓ। ਪਲ ਪਲ ਦੀ ਜਿਹੜੀ ਖਬਰ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਆਪਾਂ ਤੁਹਾਨੂੰ ਜਾਣਕਾਰੀ ਦੇ ਦਿਆਂਗੇ। ਸੋ ਕਿਰਪਾ ਕਰਕੇ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਏਰੀਏ ਦਾ ਨਾਮ ਜ਼ਰੂਰ ਲਿਖੋ, ਸਤਲੁਜ ਬਿਆਸ ਦੇ ਕਿਹੜੇ ਦਰਿਆ ਦੇ ਨੇੜੇ ਤੁਸੀਂ ਮੈਨੂੰ ਵਾਚ ਕਰ ਰਹੇ ਹੋ, ਤਾਂ ਜੋ ਪਤਾ ਲੱਗ ਸਕੇ ਕਿੱਥੇ ਜਿਹੜਾ ਕਿਸ ਤਰ੍ਹਾਂ ਦਾ ਮਾਹੌਲ ਪਾਣੀ ਦਾ ਚੱਲ ਰਿਹਾ। ਬਾਕੀ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਤੁਸੀਂ ਆਪਣਾ ਥੋੜਾ ਸੁਚੇਤ ਰਹਿਣ ਦੀ ਲੋੜ ਆ, ਕਿਉਂਕਿ ਪਾਣੀ ਦਾ ਕੰਮ ਆ ਵੱਧ ਵੀ ਸਕਦਾ ਤੇ ਘਟ ਵੀ ਸਕਦਾ। ਹਿਮਾਚਲ ਦੇ ਵਿੱਚ ਲਗਾਤਾਰ ਜਿਹੜੇ ਭਾਰੀ ਮੀਂਹ ਪੈ ਰਹੇ ਹਨ। ਬਾਕੀ ਕਿਸੇ ਵਜ੍ਹਾ ਕਰਕੇ ਥੋੜਾ ਮੈਂ ਅੱਜ ਕੰਮ ਸਾਈਡ ਤੇ ਮੀਟਿੰਗ ਤੇ ਆਇਆ ਹਾਂ ਤੇ ਜਿਹੜੇ ਮੇਰੇ ਨਾਲ ਦੇ ਆ ਉਹ ਲਗਭਗ ਪਲ ਪਲ ਦੀ ਜਿਹੜੀ ਖਬਰ ਆ ਉਹ ਆਪਣੀ ਮੈਨੂੰ ਦੇ ਰਹੇ ਆ। ਮੁੱਠਿਆਂ ਵਾਲੇ ਦੀਆਂ ਕਾਫੀ ਜਿਹੜੇ ਇਲਾਕੇ ਡੁੱਬ ਚੁੱਕੇ, ਧੀਰੇ ਘਰ ਦੇ ਇਲਾਕੇ ਕਾਫੀ ਡੁੱਬ ਚੁੱਕੇ, ਇਧਰੋਂ ਕੁਤਬਦੀਨ ਦੇ ਨਾਲ ਕਾਫੀ ਜਿਹੜਾ ਝੋਨਿਆਂ ਦੇ ਵਿੱਚ ਦੀ ਪਾਣੀ ਜਿਹੜਾ ਬੰਨ੍ਹ ਨਾਲ ਲੱਗਣ ਲਈ ਤਿਆਰ ਹੋ ਚੁੱਕਾ। ਉਧਰੋਂ ਜਿਹੜਾ ਆਪਣੇ ਫੱਤੇ ਵਾਲੇ ਦੇ ਨੇੜੇ ਜਿਹੜਾ ਪਾਣੀ ਬੰਨ੍ਹ ਨਾਲ ਲੱਗਣ ਲਈ ਤਿਆਰ ਹੋ ਚੁੱਕਾ। ਆਪਣਾ ਕਾਫੀ ਵੱਡੇ ਪੱਧਰ ਤੇ ਜਿਹੜਾ ਪਾਣੀ ਆ ਉਹ ਬੰਡਾਲੇ ਪੁਲ ਤੋਂ ਗੁਜ਼ਰ ਰਿਹਾ। ਸੋ ਮੇਰੇ ਵੀਰੋ, ਵੀਡੀਓ ਜ਼ਰੂਰ ਸ਼ੇਅਰ ਕਰੋ, ਜਲਦੀ ਅਗਲੀ ਅਪਡੇਟ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸਵੇਰੇ 6 ਵਜੇ ਤੱਕ ਭਾਖੜਾ ਡੈਮ, 8 ਵਜੇ ਤੱਕ ਪੌਂਗ ਡੈਮ ਤੇ ਸਵੇਰੇ 6 ਵਜੇ ਦੀ ਜਿਹੜੀ ਆ ਹਰੀਕੇ ਦੀ ਅਪਡੇਟ ਦੇ ਦਿੱਤੀ ਆ। ਵੈਸੇ ਆਪਾਂ ਐਵਰੇਜ ਦੀ ਗੱਲ ਕਰੀਏ 24 ਘੰਟਿਆਂ ਦੇ ਵਿੱਚ ਹਰੀਕੇ ਤੇ ਜਿਹੜਾ ਪਾਣੀ ਆ ਰਿਹਾ 85,168 ਕਿਊਸਿਕ ਆ ਰਿਹਾ। ਆਊਟਫਲੋ ਜਿਹੜਾ ਹੈ ਉਹ 63,386 ਕਿਊਸਿਕ ਕੀਤਾ ਜਾ ਰਿਹਾ। ਲਗਭਗ ਜੇਕਰ ਆਪਾਂ ਸਾਰੀ ਐਵਰੇਜ ਕੱਢੀਏ ਕਿੰਨੇ ਟਾਈਮ ਦੇ ਵਿੱਚ ਕਿੰਨਾ ਪਾਣੀ ਛੱਡਿਆ ਤੇ ਇੰਨਾ ਪਾਣੀ ਆ ਰਿਹਾ ਤੇ ਇੰਨਾ ਛੱਡਿਆ ਜਾ ਰਿਹਾ। ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਵੀਡੀਓ ਮੇਰੇ ਵੀਰੋ ਜਰੂਰ ਸ਼ੇਅਰ ਕਰ ਦਿਓ, Sukh Lattia follow subscribe ਕਰਕੇ ਰੱਖ ਲਓ, ਆਪਾਂ ਤੁਹਾਨੂੰ ਜਿਹੜੀ ਪਲ ਪਲ ਦੀ ਉਹ ਖਬਰ ਦਿੰਦੇ ਰਵਾਂਗੇ। ਸੋ।